ਕੇ।
ਸਭ ਤੋਂ ਪਹਿਲਾਂ ਤਾਂ ਮੈਂ ਰਾਣਾ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਇਹ 20 ਸਾਲਾਂ ਬਾਅਦ ਕਪੂਰਥਲੇ ਦੇ ਸਾਰਾ ਸੀਵਰ ਜਿਹੜਾ ਸਿਸਟਮ ਆ, ਜਿਹੜਾ ਰੋਜ਼ ਚੋਕ ਰਹਿੰਦਾ, ਉਹਨੂੰ ਸਾਫ਼ ਕਰਾਉਣ ਦੀ, ਲੋਕਾਂ ਦੀਆਂ ਜਿਹੜੀਆਂ ਸਮੱਸਿਆ ਉਹਨਾਂ ਦੀ ਯਾਦ ਆਈ, ਇਸ ਲਈ ਉਹਨਾਂ ਦਾ ਧੰਨਵਾਦ। ਰਹੀ ਗੱਲ ਉਹਨਾਂ ਨੇ ਜਿਹੜੀ ਕਹੀ ਕਿ ਸਾਰੇ ਏਜੰਡੇ ਪਾਸੇ, ਸਿਰਫ ਦੋ ਏਜੰਡੇ, ਉਹਨਾਂ ਦਾ ਆਪਣਾ ਏਜੰਡਾ ਰਿਹਾ, ਜੋ ਚਾਹੁੰਦੇ ਨੇ ਉਹੋ ਹੀ ਕਰਦੇ ਰਹੇ, ਕਿਉਂਕਿ ਜਦੋਂ ਦੇ ਵੀ ਕਪੂਰਥਲੇ ਆਏ, ਲੋਕਾਂ ਨੇ ਉਹਨਾਂ ਨੂੰ ਇੰਨਾ ਮਾਣ ਸਨਮਾਨ ਦਿੱਤਾ ਕਿ ਸਦਾ ਹੀ ਉਹਨਾਂ ਕਾਰਪੋਰੇਸ਼ਨ ਤੇ, ਜੋ ਪਹਿਲਾਂ ਮਿਊਨਿਸਪਲ ਕੌਂਸਲ ਸੀ, ਉਹਨਾਂ ਦਾ ਕਬਜ਼ਾ ਰਿਹਾ। ਜੋ ਚਾਹੁੰਦੇ ਰਹੇ ਉਹੀ ਹੁੰਦਾ ਰਿਹਾ। ਇਹ ਸਿਟੀ ਆਫ ਜਿਹੜੀ ਹੈ ਪੈਲੇਸ ਤੋਂ ਜਿਹੜੇ ਨਰਕ ਦੁਆਰ ਬਣਾ ਕੇ ਇਸ ਸ਼ਹਿਰ ਨੂੰ ਰੱਖ ਦਿੱਤਾ, ਇਹਦੇ ਵਿੱਚ ਰਾਣਾ ਜੀ ਦਾ ਸਿੱਧਾ ਸਿੱਧਾ ਹੱਥ ਰਿਹਾ। ਔਰ ਹੁਣ ਉਹ ਕਹਿ ਰਹੇ ਨੇ ਸੀਵਰ, ਕਿਉਂਕਿ ਇਹ ਸੀਵਰੇਜ ਹਰ ਬਾਰਿਸ਼ਾਂ ਤੋਂ ਪਹਿਲਾਂ ਇਹ ਸੀਵਰ ਦੀ ਸਫਾਈ ਹੋਣੀ ਚਾਹੀਦੀ, ਜਿਹੜੀ ਅੱਜ ਤੀਕਰ ਪਿਛਲੇ ਕਈ ਸਾਲਾਂ ਤੋਂ ਨਹੀਂ ਹੋਈ। ਜੇ ਹੋਈ ਵੀ ਤੇ ਇੱਕ ਖਾਨਾ ਪੂਰਤੀ ਲਈ ਹੋਈ ਆ, ਉਹਦੇ ਲਈ ਐਫਰਟਸ ਕਰ ਰਹੇ ਨੇ। ਬਹੁਤ ਵਧੀਆ ਗੱਲ ਹੈ, ਕਿਉਂਕਿ ਸਰਕਾਰ ਵੱਲੋਂ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਖੁਦ ਕਿਹਾ ਕਿ ਤਕਰੀਬਨ 14.5 ਕਰੋੜ ਰੁਪਈਆ ਕਾਰਪੋਰੇਸ਼ਨ ਕੋਲ ਪਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੈਸਿਆਂ ਵੱਲੋਂ ਕੋਈ ਕਮੀ ਨਹੀਂ, ਸਿਰਫ ਇਹਨਾਂ ਦੀ ਨੀਅਤ ਵੱਲੋਂ ਕਮੀ ਹੈ। ਦੇਖੋ, ਇੱਕ ਉਹਦੀ ਮੈਂ ਉਦਾਹਰਨ ਤੁਹਾਨੂੰ ਦੇਣਾ ਚਾਹੁੰਦਾ ਕਿ ਜੈਟਿੰਗ ਮਸ਼ੀਨ ਜਿਹੜੀ ਤਕਰੀਬਨ ਪਿਛਲੇ 3-4 ਮਹੀਨਿਆਂ ਤੋਂ ਖਰਾਬ ਆ, ਉਹਦੇ ਤੇ 3.5-4 ਲੱਖ ਰੁਪਈਆ ਲੱਗਣਾ, ਉਹ ਨਹੀਂ ਅਜੇ ਤੱਕ ਬਣੀ, ਕਿਉਂਕਿ ਉਹਦੇ ਵਿੱਚ ਛੋਟੇ-ਮੋਟੇ ਜਿੱਥੇ ਕੋਈ ਸੀਵਰ ਚੋਕ ਹੁੰਦਾ ਸੀ, ਉਹਦੇ ਜੈਟਿੰਗ ਕਰਕੇ ਉਹਨੂੰ ਸਾਫ਼ ਕੀਤਾ ਜਾ ਰਿਹਾ। ਇਹ ਸਾਰੀਆਂ ਗੱਲਾਂ ਇਹ ਦੱਸਦੀਆਂ ਨੇ ਕਿ ਇਹ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਇਹੋ ਕਹਿੰਦਾ ਰਿਹਾ ਕਿ ਲੋਕਾਂ ਨੂੰ, ਕਪੂਰਥਲੇ ਦੇ ਲੋਕਾਂ ਨੂੰ ਇਹ ਬਾਰ-ਬਾਰ ਇੱਕ ਤਰ੍ਹਾਂ ਪਰੇਸ਼ਾਨ ਕਰਨ ਵਾਲਾ ਹੀ ਕੰਮ ਕਰਦੇ ਨੇ। ਉਹਨਾਂ ਦੀ ਕਦੀ ਵੀ ਇਹਨਾਂ ਨੇ ਕੋਈ ਕਹਿ ਲਓ ਕਿ ਆਪਣੇ ਦਿਲੋਂ ਉਹਨਾਂ ਨਾਲ ਪਿਆਰ ਨਹੀਂ ਜਤਾਇਆ, ਜੱਫੀਆਂ ਜਿੰਨੀਆਂ ਮਰਜ਼ੀ ਪਾਈ ਜਾਣ, ਪਰ ਕਿਸੇ ਤਰ੍ਹਾਂ ਦਾ ਉਹਨਾਂ ਨੇ ਉਹਨਾਂ ਦੇ ਨਾਲ, ਇਹ ਕਪੂਰਥਲਾ ਨਿਵਾਸੀਆਂ ਦੇ ਨਾਲ ਕੋਈ ਦਿਲੋਂ ਹਮਦਰਦੀ ਨਹੀਂ ਆ। ਉਹ ਇਸ ਦਾ ਸਬੂਤ ਆ, ਜੋ ਉਹਨਾਂ ਕਿਹਾ ਉਹ ਇਸ ਗੱਲ ਦਾ ਸਬੂਤ ਆ ਜੀ।
ਸਰ ਜੀ।
ਮੈਂਨੇ ਕਹਿਣਾ ਕਿ ਦੇਖੋ, ਕੰਮ ਜਿਸ ਬੰਦੇ ਨੇ ਠੇਕਾ ਲੈਣਾ ਨਾ, ਇਹ ਕੰਮ ਵੀ ਕੋਈ ਬਹੁਤਾ ਸਾਫ ਸੁਥਰਾ ਨਹੀਂ, ਉਹਨੇ ਕਮਾਈ ਕਰਨੀ ਹੈ। ਪਰ ਆਟੇ 'ਚ ਲੂਣ ਤਾਂ ਚੱਲ ਜਾਂਦਾ, ਜੇ ਬਿਲਕੁਲ ਹੀ ਲੂਣ ਹੀ ਘੋਲੀ ਫਿਰ ਉਹ ਤਾਂ ਨਹੀਂ। ਜੇ ਸਿਰਫ ਕਾਗਜ਼ਾਂ ਵਿੱਚ ਸਫਾਈ ਹੋਵੇ, ਮੌਕੇ ਤੇ ਹੋਏ ਨੇ, ਜਿਹਦੀ ਕਿ ਉਦਾਹਰਨ ਤੁਸੀਂ ਦੱਸਿਆ, ਹਰ ਸ਼ਹਿਰ ਦਾ ਕੋਨਾ ਜਿਹੜਾ ਹੈ ਉਹ ਸੀਵਰ ਦੇ ਚੋਕ ਹੋਣ ਨਾਲ ਲੋਕੀ ਗ੍ਰਸਤ ਨੇ, ਭਰਿਆ ਪਿਆ। ਲੋਕੀ ਚਾਹੇ ਮੈਂ ਮਾਲ ਰੋਡ ਤੇ ਰਹਿਣਾ, ਉੱਥੋਂ ਲੈ ਕੇ ਜਿਹੜੇ ਰੱਬ ਤੇਰਾ ਭਲਾ ਕਰੇ, ਬੱਕਰਖਾਨੇ ਰੋਡ ਤੀਕਰ, ਹਰ ਇੱਕ ਮੁਹੱਲੇ ਦੇ ਵਿੱਚ, ਮਾਰਕਫੈੱਡ ਗੱਲ ਕਰ ਲਓ, ਚਾਹੇ ਪੂਡਾ ਦੀ ਗੱਲ ਕਰ, ਨਵੀਂ ਕਲੋਨੀ ਬਣੀ ਹੈ, ਬਿਲਕੁਲ ਸਾਰੀ ਸੀਵਰ ਦੀ ਸਫਾਈ ਹੋਣੀ ਚਾਹੀਦੀ ਸੀ, ਪਰ ਇਹ ਕਾਗਜ਼ਾਂ 'ਚ ਹੁੰਦੀ ਰਹੀ, ਮੌਕੇ ਤੇ ਨਹੀਂ ਹੁੰਦੀ। ਐਤਕੀ ਨਹੀਂ ਇੱਦਾਂ ਹੋਊਗਾ, ਹਰ ਇੱਕ ਚੀਜ਼ ਨੂੰ ਧਿਆਨ ਨਾਲ ਵਾਚਿਆ ਜਾਊਗਾ। ਜੇ ਕੋਈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਖਾਮੀ ਪਾਈ ਗਈ ਤਾਂ ਜਿਹੜੇ ਕਸੂਰਵਾਰ ਅਫਸਰ ਹੋਣਗੇ, ਉਹਦਾ ਸਿੱਟਾ ਭੁਗਤਣਗੇ। ਇਹ ਗੱਲਾਂ ਤੋਂ ਲੱਗਦਾ ਵੀ ਕਹਿੰਦੇ, ਮੈਂ ਕਿਸੇ ਨੂੰ ਪੁੱਛਿਆ, ਤੁਹਾਡੇ ਭਾਈਬੰਦ ਨੇ ਪੁੱਛਿਆ ਉਹਨਾਂ ਨੂੰ ਵੀ ਕਿੱਥੋਂ ਬੰਦੇ ਆਉਂਦੇ, ਕਹਿੰਦੇ ਕੋਈ ਗੱਲ ਨਹੀਂ, ਬੰਦੇ ਮੈਂ ਤੁਹਾਨੂੰ ਮਿਲਾ ਦੇਣਾ ਕਿੱਥੋਂ ਆਉਂਦੇ। ਉਹ ਜਿਹਨੂੰ ਚਾਹੁੰਦੇ ਨੇ ਉਹਨੂੰ ਕੰਮ ਦਿੰਦੇ ਨੇ, ਜਿਹੜਾ ਉਹ ਕੰਮ ਕਰਾਉਣਾ ਚਾਹੁੰਦੇ ਨੇ ਉਹੀ ਕੰਮ ਕਰਾਉਂਦੇ ਨੇ। ਜਿਹੜੇ ਹੁਣ ਇਹ ਵੀ ਗੱਲ ਹੋਣੀ ਹੈ, ਜਿਹੜੇ ਮੁਹੱਲਿਆਂ 'ਚ ਕਰਾਉਣਾ ਚਾਹੁੰਦੇ ਨੇ ਉੱਥੇ ਹੀ ਕਰਾਉਣਗੇ। ਸਾਰੇ ਸ਼ਹਿਰ ਦਾ ਕਹਿ ਤੇ ਰਹੇ ਨੇ, ਕਿਉਂਕਿ ਅਜੇ ਜਿੰਨੀ ਵੀ ਗੱਲ ਕੱਲ੍ਹ ਜਿੰਨੇ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨੀ ਕੁ ਗੱਲ ਸੁਣੀ ਆ, ਸਾਰੀ ਗੱਲ ਗੋਲਮੋਲ ਹੀ ਆ ਕਿ 9 ਲੱਖ ਦਾ ਠੇਕਾ ਦੇਤਾ, ਬਿੱਲ ਅਜੇ ਪਾਸ ਹੋਣਾ, ਕੀ ਹੋਣਾ ਕੀ ਨਹੀਂ ਹੋਣਾ, ਉਹ ਤਾਂ ਕੱਲ੍ਹ ਦੇਖੀ ਜਾਊ। ਇਹ ਸਾਰੀਆਂ ਗੱਲਾਂ ਗੋਲਮੋਲ ਨੇ, ਇੱਦਾਂ ਦੀ ਗੋਲਮੋਲ ਗੱਲਾਂ ਨਹੀਂ ਚਾਹੀਦੀਆਂ। ਇਹ ਸਾਰੀਆਂ ਬਹੁਤ ਸੰਜੀਦਾ ਗੱਲਾਂ ਨੇ, ਇਹਨਾਂ ਨੂੰ ਬਹੁਤ ਹੀ ਸੰਜੀਦਗੀ ਨਾਲ ਐਡਰੈਸ ਕਰਨਾ ਚਾਹੀਦਾ ਤਾਂ ਕਿ ਜਿਹੜੇ ਲੋਕ ਹੈ ਨਾ, ਉਹ ਜਿਹੜੇ ਸੀਵਰ ਦੀ ਇਸ ਵੱਡੀ ਪ੍ਰੋਬਲਮ ਤੋਂ ਨਿਜਾਤ ਪਾ ਸਕਣ। ਉਹ ਲੋਕਾਂ ਜਾਗਰਤ ਸੀ ਤਾਂ ਹੀ ਜੋ 2022 ਚ ਲੋਕਾਂ ਜੋ ਕੀਤਾ, ਕਪੂਰਥਲੇ 'ਚ ਜੋ ਹੋਇਆ, ਬਾਰ-ਬਾਰ ਮੇਰੇ ਕੋਲ ਤੁਸੀਂ ਕੀ ਕਹਾਉਣੇ, ਜਾਗਰੂਕ ਲੋਕ ਹੋ ਗਏ ਨੇ। ਇਹ ਹੁਣ ਤੇ ਐਵੇਂ ਹੱਠ ਪੁਗਾਉਣ ਡਏ ਨੇ। ਇਹਨਾਂ ਨੂੰ ਚਾਹੀਦਾ ਅਜੇ ਵੀ, ਇਹਨਾਂ ਦਾ ਕਪੂਰਥਲੇ ਵਾਸੀਆਂ ਨੇ ਬਹੁਤ ਮਾਣ ਸਤਿਕਾਰ ਕੀਤਾ, ਅਜੇ ਵੀ ਸੰਜੀਦਗੀ ਨਾਲ ਆਪਣੇ ਐਮਸੀ ਸਾਹਿਬਾਨ ਨੂੰ ਕਹਿਣ, ਕੱਲਾ ਕਮਿਸ਼ਨਰ ਨੂੰ ਬਲੇਮ ਨਾ ਕਰੀ ਜਾਣ ਕਿ ਕਮਿਸ਼ਨਰ ਮੀਟਿੰਗ ਨਹੀਂ ਕਰਦੀ। ਤੁਹਾਡੀ ਮੈਜੋਰਟੀ, ਐਬਸੋਲੂਟ ਮੈਜੋਰਟੀ ਹੋਵੇ, ਤੁਹਾਡੇ ਤੇ ਕਹਿ ਲਓ ਤਕਰੀਬਨ 46 47 ਤੁਹਾਡੇ ਐਮਸੀ ਹੋਣ, ਕਮਿਸ਼ਨਰ ਕਿਸ ਤਰ੍ਹਾਂ ਮਨ੍ਹਾ ਕਰ ਦੇ ਵੀ ਆਹ ਅਸੀਂ ਏਜੰਡਾ ਸਾਡਾ ਹੈਗਾ, ਆਹ ਕੰਮ ਰੁਕੇ ਪਏ, ਅਸੀਂ ਇਹਦੀ ਮੀਟਿੰਗ ਕਰਾਉਣੀ ਚਾਹੁੰਦੇ। ਜੇ ਹੋਰਨਾਂ ਥਾਂ ਧਰਨੇ ਲਾ ਸਕਦੇ, ਕਮਿਸ਼ਨਰ ਦੇ ਬਾਹਰ ਧਰਨੇ ਲਾਉਣ, ਜਿਹੜੇ ਐਮਸੀ ਧਰਨੇ ਲਾਉਣ। ਅਸੀਂ ਸ਼ਹਿਰ ਦੀ ਜਿਹੜੀ ਹੈਗੀ ਆ ਬੈਟਰਮੈਂਟ ਲਈ, ਸ਼ਹਿਰ ਦੀ ਡਿਵੈਲਪਮੈਂਟ ਦੇ ਲਈ, ਸ਼ਹਿਰ ਦੇ ਭਲੇ ਲਈ ਸਾਡੀ ਮੀਟਿੰਗ ਕਰਨੀ ਜ਼ਰੂਰੀ ਆ, ਮਤੇ ਪਾਉਣੇ ਜ਼ਰੂਰੀ ਆ। ਪੈਸੇ ਸਰਕਾਰ ਨੇ ਭੇਜੇ ਪਏ, ਉਹਨਾਂ ਨੂੰ ਉਹਨਾਂ ਦੇ ਤਾਂ ਹੀ ਜਿਹੜੇ ਟੈਂਡਰ ਹੋਣਗੇ ਜੇ ਮਤਾ ਪਊਗਾ। ਤੇ ਇਹਦਾ ਮਤਲਬ ਇਹ ਆ ਕਿ ਸਿਰਫ ਖਾਨਾ ਪੂਰਤੀ ਦੇ ਡਰਾਮੇ ਪਹਿਲਾਂ ਕਰਦੇ ਰਹੇ, ਹੁਣ ਵੀ ਡਰਾਮੇ ਕਰ ਰਹੇ ਆ। ਬਾਕੀ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਐਤਕੀਂ ਉਹਨਾਂ ਨਾਲ ਗੱਲ ਕੀਤੀ, ਮੈਂ ਬਾਰ ਫਿਰ ਉਹ ਕਹਿਣਾ ਕਿ ਸ਼ਾਇਦ ਕੋਈ ਵਧੀਆ ਗੱਲ ਹੋਵੇ, ਸਾਰਾ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਸਾਰਾ ਸੀਵਰ ਪ੍ਰੋਪਰ ਸਾਫ਼ ਹੋ ਕੇ ਲੋਕਾਂ ਨੂੰ ਇਹ ਜਿਹੜੀ ਗੰਦਗੀ ਤੋਂ ਨਿਜਾਤ ਮਿਲੇ। ਮੈਨੂੰ ਨਹੀਂ ਪਤਾ ਕਿ ਲਾ ਵੀ ਸਕਦੇ ਨੇ। ਦੇਖੋ, ਪੂੰਜੀਪਤੀ ਨੇ, ਉਹਨਾਂ ਦੇ ਸੈਂਕੜੇ ਕਰੋੜ ਦੀ ਟਰਨਓਵਰ ਆ। ਜਿਹੜੀ ਕੰਪਨੀ ਚਲਾਉਂਦੇ ਉਹਦੀ ਸੀਐਸਆਰ ਵੀ ਹੁੰਦੀ ਹੈ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਫੰਡ ਹੁੰਦਾ, ਉਹਦੇ ਚੋਂ ਲਾ ਵੀ ਸਕਦੇ, ਕੋਈ ਪ੍ਰੋਬਲਮ ਨਹੀਂ, ਲਾ ਦੇਣਗੇ। ਉਹਨਾਂ ਨੇ, ਜਿਨ੍ਹਾਂ ਨੇ ਲੋਕਾਂ ਨੇ ਇੰਨਾ ਉਹਨਾਂ ਨੂੰ ਮਾਣ ਨਵਾਜਿਆ, ਇੰਨੀ ਵਾਰੀ ਐਮਐਲਏ, ਐਮਪੀ ਵੀ ਬਣਾਇਆ ਵਿੱਚੋਂ, ਤੇ ਉਹਨਾਂ ਲਈ ਜੇ 2, 4, 10 ਲੱਖ ਰੁਪਈਆ, 50 ਲੱਖ ਰੁਪਈਆ ਲਾ ਵੀ ਦੇਣਗੇ ਤਾਂ ਕਿਹੜਾ ਫਰਕ ਪੈਣ ਲੱਗਾ? ਬਾਕੀ ਮੈਨੂੰ ਉਹੀ ਦੱਸ ਸਕਦੇ, ਮੈਂ ਇਸ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ ਕਿ ਉਹਨਾਂ ਲਾਉਣਾ ਜਾਂ ਉਹ ਸਰਕਾਰੀ ਖਾਤੇ 'ਚ ਜਾਣਾ। ਮੈਂ ਇਹੋ ਜਿਹੀ ਗੱਲ ਜੋ ਜਿਹੜੇ ਬਿਆਨ ਉਹਨਾਂ ਨੇ ਸੁਣੇ, ਉਹਦੇ ਵਿੱਚ ਇਹੋ ਜਿਹੀ ਗੱਲ ਸੁਣੀ ਵੀ ਨਹੀਂ ਕਿ ਉਹਨਾਂ ਆਪਣੇ ਕੋਲੋਂ ਲਾਉਣਾ। ਹੋ ਸਕਦਾ, ਦੇਖੋ, ਸਿਆਸੀ ਬੰਦਾ ਨਾ ਜਿਹੜਾ, ਉਹਨੂੰ ਵੋਟਾਂ ਸਾਰਿਆਂ ਨੂੰ ਪਹਿਲਾਂ ਹੁੰਦੀਆਂ।
ਜਿੱਦਾਂ ਅਲਾਮਾ ਇਕਬਾਲ ਜੀ ਦਾ ਇੱਕ ਸ਼ੇਰ ਹੈ ਕਿ जमहूरियत तर्ज़ हुकूमत है जिसमें बंदों को गिना जाता है, तोला नहीं करते। ਇੱਥੇ ਹਰ ਇੱਕ ਵੋਟ ਦੀ, ਚਾਹੇ ਅਮੀਰ ਆ, ਗਰੀਬ ਆ, ਚੰਗਾ ਮਾੜਾ, ਉਹਦੀ ਇੱਕੋ ਜਿਹੀ ਵੈਲਿਊ ਆ। ਕਈ ਵਾਰੀ ਜਿਹੜੇ ਆਪਣੇ ਆਪ ਨੂੰ ਖੱਬੀ ਖਾਂ ਕਹਾਉਣ ਵਾਲੇ ਵੋਟ ਪਾਉਣ ਹੀ ਨਹੀਂ ਜਾਂਦੇ ਤੇ ਮਾਤੜ ਜਿਹੜੇ ਦੋਵਾਂ ਚੌਹਾਂ ਦੇ ਲਾਗੇ ਵਾਲੇ ਦੀ ਪਾ ਜਾਂਦੇ। ਉਹ ਵੋਟਾਂ ਦਾ ਟਾਰਗੇਟ ਤੇ ਰਹਿੰਦਾ ਹੀ। ਸਿਆਸੀ ਲੋਕ ਵੋਟਾਂ ਲਈ ਭੱਜੇ ਫਿਰਦੇ ਆ ਔਰ ਇਹਦੇ 'ਚ ਕੋਈ ਮਾੜੀ ਗੱਲ ਵੀ ਨਹੀਂ ਹੈ। ਕਰ ਰਹੇ ਕੰਮ, ਬਹੁਤ ਵਧੀਆ ਗੱਲ। ਕੰਮ ਕਰਨ ਲੋਕਾਂ ਨੇ ਪਹਿਲਾਂ ਵੀ ਨਵਾਜਿਆ, ਨਵਾਜਣਗੇ ਦੁਬਾਰਾ ਵੀ। ਦੇਖੋ, ਤੁਸੀਂ ਦੇਖੋ ਕਿ ਜਿੱਥੇ ਬਸੰਤ ਮੇਲਾ ਹੁੰਦਾ ਸੀ ਨਾ ਜੀ, ਸ਼ਾਲਾਮਾਰ ਬਾਗ, ਮੈਂ ਬਚਪਨ ਵਿੱਚ ਤੋਂ ਹੀ ਇੱਥੇ ਸ਼ਹਿਰ 'ਚ ਪੜ੍ਹਿਆ, ਘੁੰਮਣ ਫਿਰਨ ਆਉਂਦੇ ਰਹੇ। ਲੋਕੀ ਬਾਹਰੋਂ ਇਸ ਸ਼ਾਲਾਮਾਰ ਬਾਗ 'ਚ ਘੁੰਮਣ ਆਉਂਦੇ ਹੁੰਦੇ ਸੀ। ਇਕੱਲੇ ਕਪੂਰਥਲੇ ਦੇ ਲੋਕ ਨਹੀਂ, ਬਾਹਰ ਦੇ ਲੋਕ ਵੀ ਸ਼ਾਲਾਮਾਰ ਬਾਗ 'ਚ ਘੁੰਮਣ ਆਉਂਦੇ ਸੀ। ਉਹ ਬਾਗ ਨਹੀਂ, ਇਹਨਾਂ ਦੀ ਨਲਾਇਕੀ ਕਰਕੇ ਜਿੱਥੇ ਕਾਰਪੋਰੇਸ਼ਨ ਦਾ ਆਪਦਾ ਦਫ਼ਤਰ ਹੋਵੇ, ਉਹ ਜੰਗਲ ਬਣ ਗਿਆ। ਤੇ ਮੇਲੇ ਹੁਣ ਜਿਹਦਾ ਕੀ ਦਿਹਾੜੀ ਡੰਗ ਰੌਣਕ ਮੇਲਾ ਕਰਕੇ 10-20 ਲੱਖ ਰੁਪਈਆ ਲਾਤਾ। ਮੇਰੀ ਆਪਣੀ ਹੈ ਬਿਲਕੁਲ ਇੱਦਾਂ ਦੇ ਮੇਲੇ ਉਤਸ਼ਾਹਿਤ ਕਰਦੇ, ਸੈਲੀਬ੍ਰੇਸ਼ਨ ਹੋਣੀ ਚਾਹੀਦੀ ਆ, ਪਰ ਉਹਦੇ ਪਿੱਛੇ ਜੋ ਸਾਡਾ ਮੋਟਿਵ ਹੈ, ਜੇ ਉਹ ਨਾ ਹੋਵੇ ਤੇ ਮੇਲਿਆਂ ਦੀ ਵੀ ਕੋਈ ਗੱਲ ਨਹੀਂ। ਤੁਸੀਂ ਸ਼ਾਲਾਮਾਰ ਬਾਗ ਦੀ ਹਾਲਾਤ ਦੇਖ ਲਓ ਕੀ ਨੇ, ਹਰ ਕੋਨੇ ਦੇ ਵਿੱਚ ਕਚਰੇ ਦੇ ਢੇਰ ਲੱਗੇ ਪਏ ਨੇ, ਅਵਾਰਾ ਪਸ਼ੂ ਤੁਰੇ ਫਿਰਦੇ ਨੇ, ਅਵਾਰਾ ਕੁੱਤੇ ਤੁਰੇ ਫਿਰਦੇ ਨੇ, ਕਿਸੇ ਬੰਨੇ ਕੋਈ ਸਫਾਈ ਨਹੀਂ। ਉੱਥੇ ਮੇਲੇ ਕਰਾਉਂਦੇ ਫਿਰੋ, ਉਹ ਵੀ ਗੱਲ ਮੇਰੇ ਆਪਣੇ ਨਿੱਜੀ ਵਿਚਾਰ ਨੇ, ਉਹ ਵੀ ਕੋਈ ਗੱਲ ਏਡੀ ਵਧੀਆ ਬਣਦੀ ਨਹੀਂ।